ਮੈਂ ਜਦੋਂ ਜ਼ਿਆਦਾ ਕਿਸੇ ਦੇ ਸਿਰ ਚੜ੍ਹ ਕੇ ਵੈਸੇ ਵੀ ਨਹੀਂ ਰਾਜੀ, ਕਿ ਉਹ ਡੈਡੀ ਨੇ ਸਿਖਾਇਆ ਕਿ ਆਪਣੇ ਦੇਣ ਦੀ ਜਾਚ ਰੱਖੋ, ਲੈਣ ਦੀ ਨਾ ਰੱਖੋ। ਆਸ ਰੱਖੋ ਸਿਰਫ ਰੱਬ ਤੇ, ਕਿਸੇ ਬੰਦੇ ਦੇ ਆਸ ਨਾ ਰੱਖਿਆ ਕਰੋ। ਹੱਥ ਸਿਰਫ ਰੱਬ ਦੇ ਆ, ਹੱਥ ਵੱਲ ਵੇਖੋ, ਕਿਸੇ ਬੰਦੇ ਦੇ ਹੱਥ ਵੱਲ ਨਹੀਂ ਵੇਖਣਾ, ਨਾ ਕੋਈ ਮਨ ਝੋਰਨਾ ਕਿ ਆਪਣੇ ਕੋਲ ਹੈਗਾ ਕੁਛ, ਨਹੀਂ ਹੈਗਾ। ਜਦੋਂ ਉਹਦੀ ਰਜ਼ਾ ਹੋਊਗੀ ਉਹ ਦੇ ਦੂਗਾ। ਡੈਡੀ ਸਾਡੇ ਨੇ ਐਮ ਐਲ ਏ ਸਾਹਿਬ ਘੁੰਮਣ ਭਾਜੀ, ਕਰਮਵੀਰ ਭਾਜੀ, ਉਹਨਾਂ ਦੇ ਮਾਮਾ ਜੀ ਕੋਲ ਨੌਕਰੀ ਕਰਦੇ ਸੀ ਪੰਦਰਾਂ ਵੀਹ ਸਾਲ ਪਹਿਲਾਂ। ਜ਼ਿੰਦਗੀ ਪਹਿਲਾ ਮੋਬਾਈਲ ਉਹਨਾਂ ਨੇ ਦਿੱਤਾ ਅੰਕਲ ਨੇ, ਸੱਤ ਅੰਕਲ ਆ ਦੁਰਮੇ ਸਕੇ ਮਾਮਾ ਜੀ ਐਮ ਐਲ ਏ ਸਾਹਿਬ ਦੇ, ਸਿਮ ਵੀ ਉਹਨਾਂ ਨੇ ਦਿੱਤੀ। ਕਈ ਬੰਦੇ ਤਾਂ ਹੁਣ ਆਪਣਾ ਚਮਕਾਉਣ ਦੇ ਆ ਕਰੀਅਰ। ਉਹ ਦੋ ਹਜ਼ਾਰ ਚਾਰ ਪੰਜ ਚ ਅਸੀਂ ਜਾਂਦੇ, ਛੋਟੇ ਛੋਟੇ ਹੁੰਦੇ ਉਹਨਾਂ ਦੇ ਦਫ਼ਤਰ ਜਾਂਦੇ, ਉਦੋਂ ਲੋਕਾਂ ਦਾ ਉੱਥੇ ਹੜ੍ਹ ਰਹਿੰਦਾ ਹੈਗਾ। ਉਹ ਪੋਲੀਟੀਕਲ ਕਰੀਅਰ ਉਹਨਾਂ ਨਵਾਂ ਥੋੜ੍ਹੀ ਆ, ਉਹਨਾਂ ਦੇ ਫਾਦਰ ਸਾਹਿਬ ਨੇ ਬੜੀ ਮਿਹਨਤ ਕੀਤੀ। ਹੁਣ ਉਹਨਾਂ ਦਾ ਅੱਗੇ ਮਿਹਨਤ ਚਲੋ ਭਾਜੀ ਨੂੰ ਮਿਲ ਗਈ, ਤੇ ਹੁਣ ਵੀ ਉਸ ਬੰਦੇ ਦੀ ਮੈਂ ਕਹਿੰਦਾ ਸਿਫਤ ਆ ਜੀ, ਪਿੱਠ ਪਿੱਛੇ ਰੋਡ ਤੇ ਖੜੇ ਹੋਣਗੇ, ਜੇ ਜਾ ਕੇ ਖੜੇ ਹੱਥ ਮਿਲਾ ਕੇ ਮਿਲਦੇ ਹੱਸ ਕੇ। ਮੈਂ ਫੋਨ ਕੀਤਾ, ਮੈਂ ਕਿਹਾ ਭਾਜੀ ਮੈਂ ਜਨਮ ਦਿਨ ਦਾ ਕੇਕ ਕੱਟਣਾ, ਜਦ ਕਿ ਸਾਡੀ ਪਾਰਟੀ ਪਹਿਲਾਂ ਆਪਾਂ ਕਾਂਗਰਸ ਨਾਲ ਰਹੇ। ਅਗਲੇ ਕਹਿੰਦੇ ਮੈਂ ਦਫ਼ਤਰ ਆ ਜਾ, ਉੱਥੇ ਕੱਟ ਲੈਂਦੇ ਹਾਂ। ਅਗਲੇ ਬਹਿ ਕੇ ਵਧੀਆ ਤਰੀਕੇ ਨਾਲ ਖਾਣ ਪੀਣ ਨੂੰ ਮੰਗਾਇਆ। ਨਹੀਂ ਤੇ ਭਾਜੀ ਐਮ ਐਲ ਏ ਆਪਣੀ ਆਕੜ 'ਚ ਹੀ ਰਹਿੰਦਾ। ਉਹ ਕਦੀ ਆਕੜ ਉਸ ਬੰਦੇ ਨੇ ਦਿਖਾਈ, ਸਵੇਰੇ ਜਾ ਕੇ ਉਹਨਾਂ ਦੇ ਘਰ ਪੰਜਾਹ ਲੋਕ ਆਉਂਦੇ ਆ, ਕਦੀ ਆ ਫੋਟੋ ਪਾ ਕੇ।